ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਲਾਈਵ ਤੇ ਤੁਹਾਡਾ ਸਵਾਗਤ ਹੈ। ਅੱਜ Kisan Andolan ਬਾਰੇ ਗੱਲ ਕਰਨ ਜਾ ਰਹੇ ਹਾਂ, ਜਿਹੜਾ ਕਿ Kisan Andolan ਚੱਲ ਰਿਹਾ ਹੈ ਐਮਐਸਪੀ ਨੂੰ ਲੈ ਕੇ। ਹੋਰ ਵੀ ਜਿਹੜੇ ਕਿਸਾਨਾਂ ਦੇ ਆਪਣੀਆਂ ਮੰਗਾਂ ਨੇ, ਉਹਨਾਂ ਨੂੰ ਲੈ ਕੇ ਦਿੱਲੀ ਜਾਣ ਵਾਸਤੇ ਕਿਸਾਨ ਸਰਹੱਦਾਂ ਤੇ ਬੈਠੇ ਨੇ। ਸੋ ਉਹਨਾਂ ਨੂੰ ਜਿਹੜਾ ਕਿ ਦਿੱਲੀ ਜਾਣ ਤੋਂ ਰੋਕਿਆ ਜਾ ਰਿਹਾ ਹੈ। ਸੋ ਉਹਨਾਂ ਦੇ ਬਾਰੇ ਜਿਹੜਾ ਅੱਜ ਚੌਦ੍ਹਵਾਂ ਦਿਨ ਅੰਦੋਲਨ ਦਾ ਹੋ ਗਿਆ ਕਿਸਾਨਾਂ ਦਾ, ਸੜਕਾਂ ਤੇ ਬੈਠੇ ਹੋਏ ਨੇ। ਸੋ ਉਹਦੇ ਤੇ ਜਿਹੜਾ ਕਿ ਅੱਜ ਕਿਸਾਨਾਂ ਤੇ ਕੁਝ ਦਿਨ ਪਹਿਲਾਂ ਉਹਨਾਂ ਤੇ ਜਿਹੜਾ ਕਿ ਅੱਥਰੂ ਗੈਸ ਦੇ ਗੋਲੇ ਸੱਟੇ ਗਏ, ਉਹਨਾਂ ਦੇ ਉੱਪਰ ਲਾਠੀ ਚਾਰਜ ਕੀਤਾ ਗਿਆ, ਗੋਲੀਆਂ ਵਰ੍ਹਾਈਆਂ ਗਈਆਂ, ਜ਼ਖਮੀ ਕਰਤੇ ਕਈ ਕਿਸਾਨ ਕਈ ਕਿਸਾਨ ਜਿਨ੍ਹਾਂ 'ਚ ਇੱਕ ਨੌਜਵਾਨ ਸ਼ੁਭਕਰਨ ਸਿੰਘ ਜਿਹੜਾ ਸ਼ਹੀਦ ਹੋ ਗਿਆ। ਹੋਰ ਜਿਹੜੇ ਕੁਝ ਕਿਸਾਨ ਜਥੇਬੰਦੀਆਂ ਨੇ ਰੋਸ ਕੀਤਾ। ਸੋ ਉਸ ਰੋਸ ਦੇ ਵਜੋਂ ਅੱਜ ਕਿਸਾਨਾਂ ਨੇ ਜਿਹੜਾ ਕੱਲ੍ਹ ਕਾਲੇ ਝੰਡੇ ਚੜ੍ਹਾਏ ਸੀ ਆਪਣੇ ਸਾਰੇ ਵਹੀਕਲਾਂ ਤੇ, ਸਾਰੇ ਘਰਾਂ ਤੇ, ਤੇ ਬਾਕੀ ਜਥੇਬੰਦੀਆਂ ਵੀ ਜਿਹੜੇ ਕਿ ਉਹ ਇਸ ਰੋਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਉਹਨਾਂ ਨੇ ਇੱਥੇ ਜਿਹੜਾ ਕਿ ਸਾਰੇ ਪਿੰਡਾਂ ਦੇ ਵਿੱਚ ਜਿਹੜਾ ਰੋਸ ਕੀਤਾ। ਸੋ ਅੱਜ ਜਿਹੜਾ ਕਿ ਯੂਪੀ ਦੇ ਕਿਸਾਨ ਆਗੂ ਰਾਕੇਸ਼ ਟਿਕੈਤ ਜੀ ਨੇ ਵੀ ਅੱਜ ਇਹ ਐਲਾਨ ਕਰ ਦਿੱਤਾ ਹੈ ਕਿ ਸਰਕਾਰ ਨੂੰ ਜਿਹੜਾ ਕਿ ਮੰਗਾਂ ਮੰਨਣੀਆਂ ਪੈਣਗੀਆਂ। ਸੋ ਅੱਜ ਉਹਨਾਂ ਵੱਲੋਂ ਇੱਕ ਬੜਾ ਵੱਡਾ ਟਰੈਕਟਰ ਮਾਰਚ ਜਿਹੜਾ ਕੱਢਿਆ ਜਾ ਰਿਹਾ ਹੈ ਰੋਸ ਦੇ ਵਜੋਂ। ਸਾਰੇ ਟਰੈਕਟਰ ਜਿਹੜਾ ਕਿ ਹਾਈਵੇ ਦਿੱਲੀ ਤੋਂ ਲੈ ਕੇ ਉੱਤਰਾਖੰਡ ਤੱਕ ਹਾਈਵੇ ਦੇ ਉੱਪਰ ਟਰੈਕਟਰ ਖੜ੍ਹੇ ਕੀਤੇ ਜਾਣਗੇ। ਸੋ ਅੱਜ ਟਰੈਕਟਰ ਮਾਰਚ ਕੱਢ ਕੇ ਕਿਸਾਨ ਰੋਸ ਕਰਨਗੇ। ਕੋਈ ਵੀ ਜਿਹੜਾ ਟਰੈਕਟਰ ਪਿੰਡਾਂ ਵਿੱਚੋਂ ਨਹੀਂ ਰਹੇਗਾ, ਸਾਰੇ ਦੇ ਸਾਰੇ ਹਾਈਵੇ ਦੇ ਉੱਪਰ ਟਰੈਕਟਰ ਜਿਹੜੇ ਨੇ ਖੜ੍ਹੇ ਕਰ ਦਿੱਤੇ ਜਾਣਗੇ। ਔਰ ਪੰਜਾਬ ਦੀਆਂ ਸੜਕਾਂ 'ਤੇ ਵੀ, ਯੂਪੀ ਦੀਆਂ ਸੜਕਾਂ 'ਤੇ ਵੀ, ਹੋਰ ਜਿਹੜਾ ਹਰਿਆਣੇ ਵਾਲੇ ਕਿਸਾਨ ਉਹ ਵੀ ਆਪਣੇ ਟਰੈਕਟਰ ਮਾਰਚ ਵਿੱਚ ਜਿਹੜੇ ਹਰਿਆਣੇ ਦੀਆਂ ਸੜਕਾਂ 'ਤੇ ਵੀ ਜਿਹੜੇ ਟਰੈਕਟਰ ਲੈ ਕੇ ਇਹ ਟਰੈਕਟਰ ਮਾਰਚ ਕੱਢ ਰਹੇ ਨੇ। ਸੋ ਸਰਕਾਰ ਦੇ ਪ੍ਰਤੀ ਜਿਹੜਾ ਕਿ ਰੋਸ ਕਿਸਾਨਾਂ ਦਾ ਹੈ ਕਿ ਕਿਸਾਨਾਂ ਨੂੰ ਜਿਹੜਾ ਕਿ ਦਿੱਲੀ ਜਾਣ ਤੋਂ ਰੋਕਿਆ ਜਾ ਰਿਹਾ ਹੈ, ਉਹਨਾਂ ਦੀਆਂ ਮੰਗਾਂ ਨੂੰ ਜਿਹੜਾ ਕਿ ਨਹੀਂ ਮੰਨਿਆ ਜਾ ਰਿਹਾ, ਤਾਂ ਉਹਦੇ ਰੋਸ ਦੇ ਵਿੱਚ ਜਿਹੜੇ ਕਿਸਾਨ ਨੇ ਇੱਕ ਤਾਂ ਡਬਲਿਊ ਟੀ ਓ ਦਾ ਜਿਹੜਾ ਪੁਤਲਾ ਫੂਕਣਗੇ। ਦੂਸਰਾ, ਜਿਹੜੇ ਕਿਸਾਨ ਨੇ, ਇਹਨਾਂ ਨੇ ਉਨੱਤੀ ਫਰਵਰੀ ਤੱਕ ਜਿਹੜਾ ਕਹਿ ਦਿੱਤਾ ਕਿ ਅਸੀਂ ਜਿਹੜਾ ਹੈ ਬੈਠੇ ਹਾਂ ਉਨੱਤੀ ਫਰਵਰੀ ਤੱਕ, ਜੇ ਤਾਂ ਸਰਕਾਰ ਆਪਣੇ ਬੈਰੀਅਰ ਜਿਹੜੀ ਹੈ ਖਤਮ ਕਰਦੀ ਹੈ, ਬੈਰੀਅਰ ਹਟਾਉਂਦੀ ਹੈ, ਤਾਂ ਅਸੀਂ ਉਸ ਤੋਂ ਬਾਅਦ ਦਿੱਲੀ ਜਾਵਾਂਗੇ। ਜੇਕਰ ਬੈਰੀਅਰ ਨਹੀਂ ਹਟਾਉਂਦੀ ਤਾਂ ਫਿਰ ਵੀ ਅਸੀਂ ਜਿਹੜਾ ਦਿੱਲੀ ਜਾਣ ਵਾਸਤੇ ਸਰਕਾਰ ਤੇ ਪੂਰਾ ਦਬਾਅ ਬਣਾਵਾਂਗੇ। ਸਰਕਾਰ ਨੂੰ ਝੁਕਣਾ ਹੀ ਪਵੇਗਾ। ਜੇਕਰ Modi ਸਰਕਾਰ, ਉੱਪਰੋਂ ਇਲੈਕਸ਼ਨ ਆ ਰਹੇ ਨੇ ਔਰ ਜੇ ਇਸੇ ਤਰ੍ਹਾਂ ਕਿਸਾਨਾਂ ਦਾ ਅੰਦੋਲਨ ਚੱਲਦਾ ਰਿਹਾ ਤਾਂ ਇਹਨਾਂ ਨੂੰ ਬੜਾ ਭਾਰੀ ਸਾਹਮਣਾ ਕਰਨਾ ਪਵੇਗਾ Modi ਸਰਕਾਰ ਨੂੰ। ਕਿਸਾਨਾਂ ਦੇ ਵਿੱਚ ਜਿਹੜਾ ਕਿ ਬੜਾ ਰੋਸ ਵੱਧਦਾ ਜਾ ਰਿਹਾ ਵੀ ਸਾਨੂੰ ਸਾਡੀ ਰਾਜਧਾਨੀ ਦਿੱਲੀ ਜਾਣ ਤੋਂ ਰੋਕਿਆ ਜਾ ਰਿਹਾ, ਭਾਵੇਂ ਯੂਪੀ ਦਾ ਕਿਸਾਨ ਹੋਵੇ, ਭਾਵੇਂ ਪੰਜਾਬ ਦਾ ਕਿਸਾਨ ਹੋਵੇ, ਭਾਵੇਂ ਹਰਿਆਣੇ ਦਾ ਕਿਸਾਨ ਹੋਵੇ, ਵੀ ਸਾਡੇ ਤੇ ਜਿਹੜਾ ਕਿ ਫੋਰਸ ਦੇ ਜਿਹੜੀ ਇਹ ਲਾ ਕੇ ਸਾਡੇ ਤੇ ਜਿਹੜਾ ਹਮਲੇ ਕਰਵਾਏ ਜਾ ਰਹੇ ਨੇ, ਸਾਨੂੰ ਕੁੱਟਿਆ ਜਾ ਰਿਹਾ ਕਿ ਸਾਡੀਆਂ ਅਸੀਂ ਜਿਹੜੇ ਕੋਈ ਇਹ ਮੁਕਾਬਲਾ ਕਰਨ ਵਾਸਤੇ ਨਹੀਂ ਜਾ ਰਹੇ, ਅਸੀਂ ਤਾਂ ਸਿਰਫ ਆਪਣੀਆਂ ਮੰਗਾਂ ਲੈ ਕੇ ਜਾ ਰਹੇ ਹਾਂ ਔਰ ਸਾਡੀਆਂ ਮੰਗਾਂ ਜਿਹੜੀਆਂ ਮੰਨਣ ਦੀ ਬਜਾਏ ਸਰਕਾਰ ਜਿਹੜੀ ਸਾਡੇ ਤੇ ਜਿਹੜੇ ਕਿ ਗੋਲੇ ਵਰ੍ਹਾ ਰਹੀ ਹੈ। ਸੋ ਇੱਕ ਤਾਂ ਆਪਣੇ ਜਿਹੜੇ ਵਾਅਦਿਆਂ ਤੋਂ ਸਰਕਾਰ ਮੁੱਕਰ ਰਹੀ ਹੈ, ਜਿਹੜੇ ਵਾਅਦੇ ਕੀਤੇ ਸੀ ਪਿਛਲੇ ਅੰਦੋਲਨ ਦੇ ਵਿੱਚ ਉਹਨਾਂ ਤੋਂ ਜਿਹੜੀ ਮੁੱਕਰ ਗਈ ਹੈ। ਸੋ ਸਰਕਾਰ ਨੂੰ ਘੇਰਨ ਵਾਸਤੇ, ਸਰਕਾਰ ਕੋਲ ਆਪਣੀਆਂ ਮੰਗਾਂ ਮਨਵਾਉਣ ਵਾਸਤੇ ਅਸੀਂ ਦਿੱਲੀ ਜਾਣਾ ਚਾਹੁੰਦੇ ਹਾਂ, ਲੇਕਿਨ ਸਰਕਾਰ ਦੇ ਨੁਮਾਇੰਦੇ ਜਿਹੜੇ ਨੇ ਸਾਨੂੰ ਅੱਗੇ ਪਹਿਲਾਂ ਚਾਰ ਵਾਰੀ ਸਾਡੇ ਨਾਲ ਜਿਹੜੀ ਗੱਲਬਾਤ ਹੋਈ ਹੈ, ਲੇਕਿਨ ਉਹਦੇ ਤੇ ਕੋਈ ਸਿੱਟਾ ਨਹੀਂ ਨਿਕਲ ਰਿਹਾ, ਉਹਦੇ ਤੇ ਕੋਈ ਹੱਲ ਨਹੀਂ ਹੋ ਰਿਹਾ। ਸੋ ਅਸੀਂ ਹੁਣ ਉਦੋਂ ਤੱਕ ਸਰਕਾਰ ਨਾਲ ਮੀਟਿੰਗ ਨਹੀਂ ਕਰਾਂਗੇ ਜਦੋਂ ਤੱਕ ਜਿਹੜੇ ਕਿ ਸਰਕਾਰ ਆਪਣੇ ਜਿਹੜੇ ਕਿ ਕਿਸੇ ਸਿੱਟੇ ਤੇ ਨਹੀਂ ਪਹੁੰਚਦੀ। ਸਾਨੂੰ ਜਿਹੜਾ ਕਿ ਇੱਕ ਦਿੱਲੀ ਜਾਣ ਤੋਂ ਰੋਕਿਆ ਜਾ ਰਿਹਾ, ਇੱਕ ਸਾਡੇ ਤੇ ਜਿਹੜਾ ਕਿ ਲਾਠੀ ਚਾਰਜ ਕੀਤੇ ਜਾ ਰਹੇ ਨੇ। ਪੰਜਾਬ ਸਰਕਾਰ ਦੇ ਜਿਹੜੇ ਪੰਜਾਬ ਦੇ ਕਿਸਾਨ ਨੇ ਉਹ ਪੰਜਾਬ ਸਰਕਾਰ ਤੇ ਦੋਸ਼ ਲਾ ਰਹੇ ਨੇ, ਜਿਹੜੇ ਯੂਪੀ ਦੇ ਕਿਸਾਨ ਨੇ ਉਹ ਯੂਪੀ ਸਰਕਾਰ ਤੇ ਔਰ ਜਿਹੜਾ ਕਿ ਉੱਥੋਂ ਦਿੱਲੀ ਦੀ ਸਰਕਾਰ ਤੇ। ਹੁਣ ਪਹਿਲਾਂ ਯੂਪੀ ਤੋਂ ਜਿਹੜਾ ਕਿ ਬੀਜੇਪੀ ਨੂੰ ਬੜੀ ਸੀਗਾ ਵੀ ਅਸੀਂ ਯੂਪੀ ਦੇ ਵਿੱਚੋਂ ਸਾਰੀਆਂ ਸੀਟਾਂ ਜਿਹੜੀਆਂ ਅਸੀਂ ਨੇ, ਸਾਨੂੰ ਕੋਈ ਪੰਜਾਬ ਦੇ ਸੀਟਾਂ ਨਾਲ ਫਰਕ ਨਹੀਂ ਪੈਂਦਾ। ਤੋ ਯੂਪੀ ਦੇ ਕਿਸਾਨ ਵੀ ਹੁਣ ਇੱਕ ਹੋ ਗਏ ਨੇ, ਉਹਨਾਂ ਨੇ ਵੀ ਜਿਹੜਾ ਕਿ ਸਰਕਾਰ ਦੇ ਪ੍ਰਤੀ ਆਪਣਾ ਜਿਹੜਾ ਝੰਡਾ ਚੁੱਕ ਲਿਆ ਤੇ ਸਰਕਾਰ ਨੂੰ ਜਿਹੜਾ ਲੋਕ ਸਭਾ ਇਲੈਕਸ਼ਨ ਦੇ ਵਿੱਚ ਇਹਦਾ ਬੜਾ ਭਾਰੀ ਜਿਹੜਾ ਹੈ ਵਿਰੋਧ ਹੋਵੇਗਾ ਜੇਕਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਦੀ ਤਾਂ। ਇਸ ਕਰਕੇ Modi ਸਰਕਾਰ ਨੂੰ ਹੁਣ ਜਿਹੜਾ ਕਿ ਕਿਸਾਨਾਂ ਦੀਆਂ ਮੰਗਾਂ ਵੱਲ ਜਿਹੜਾ ਕਿ ਖਾਸ ਤੌਰ ਤੇ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਪੈਣਗੀਆਂ, ਕਿਸਾਨਾਂ ਦੇ ਨਾਲ ਜਿਹੜਾ ਉਹਨਾਂ ਦੇ ਗੱਲਬਾਤ ਸੁਣਨੀ ਪੈਗੀ, ਉਹਨਾਂ ਨੂੰ ਦਿੱਲੀ ਬੁਲਾ ਕੇ ਉਹਨਾਂ ਦੀਆਂ ਮੰਗਾਂ ਮੰਨਣ, ਸੋ ਤਾਂ ਹੀ ਕਿਸਾਨਾਂ ਵਿੱਚ ਜਿਹੜਾ ਰੋਸ ਜਿਹੜਾ ਕਿ ਉਹ ਰੁਕ ਸਕਦਾ ਹੈ, ਬੀਜੇਪੀ ਜਿਹੜੀ ਹੈ ਦੁਬਾਰਾ ਲੋਕਾਂ ਦੇ ਵਿੱਚ ਜਾ ਸਕਦੀ ਹੈ, ਬੀਜੇਪੀ ਦੁਬਾਰਾ ਜਿਹੜਾ ਕਿ ਆਪਣਾ ਰਾਜ ਦਾ ਜਿਹੜਾ ਹੱਕ ਰੱਖ ਸਕਦੀ ਹੈ। ਜੇਕਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਦੀ ਸਰਕਾਰ, ਤਾਂ ਫਿਰ ਬੀਜੇਪੀ ਦਾ ਜਿਹੜਾ ਸੁਪਨਾ ਸਾਫ਼ ਹੋ ਜਾਏਗਾ। ਕਿਸਾਨ ਪੂਰੇ ਦੇਸ਼ ਵਿੱਚ ਰੋਸ ਵਜੋਂ ਜਾਣਗੇ। ਪੂਰੇ ਦੇਸ਼ ਦੇ ਵਿੱਚ ਕਿਸਾਨ ਆਪਣਾ ਜਿਹੜਾ ਝੰਡਾ ਲੈ ਕੇ ਜਾਣਗੇ ਕਿ Modi ਸਰਕਾਰ ਨੇ ਜਿਹੜਾ ਕਿ ਸਾਡੀਆਂ ਆਹ ਮੰਗਾਂ ਸੀਗੀਆਂ ਤੇ ਇਹ ਮੰਗਾਂ ਸਾਡੀਆਂ ਜਿਹੜੀਆਂ ਨੇ Modi ਸਰਕਾਰ ਨਹੀਂ ਮੰਨ ਰਹੀ। ਇਹਦੇ 'ਚ ਸਾਰੇ ਕਿਸਾਨ, ਭਾਵੇਂ ਯੂਪੀ ਦਾ ਹੋਵੇ, ਭਾਵੇਂ ਬਿਹਾਰ ਦਾ ਹੋਵੇ, ਭਾਵੇਂ ਉੜੀਸਾ ਦਾ ਹੋਵੇ, ਭਾਵੇਂ ਜਿੱਥੋਂ ਦਾ ਵੀ, ਉਹਨਾਂ ਸਾਰਿਆਂ ਵਾਸਤੇ ਫਾਇਦਾ ਹੈ। ਉਹਨਾਂ ਸਾਰਿਆਂ ਦੀ ਮੰਗਾਂ ਨੇ। ਜੇ ਕੋਈ ਮਾੜਾ ਕਿਸਾਨ ਹੈ, ਗਰੀਬ ਕਿਸਾਨ ਹੈ, ਉਹਦਾ ਕਰਜ਼ਾ ਹੈ, ਉਹਦਾ ਕਰਜ਼ਾ ਮਾਫੀ ਦੀ ਮੰਗਾਂ ਨੇ। ਕਿਸਾਨਾਂ ਦੇ ਉੱਪਰ ਜਿਹੜਾ ਕਿ ਟਰੈਕਟਰ ਲੈਣ ਦੇ ਕਰਜ਼ੇ ਚੜ੍ਹ ਜਾਂਦੇ ਨੇ, ਉਹ ਕਿਸਾਨ ਵਿਚਾਰੇ ਆਪਣੇ ਕਰਜ਼ੇ ਚੱਕ ਕੇ ਵਾਹੀ ਕਰਦੇ ਨੇ, ਤਾਂ ਫਿਰ ਉਹਨਾਂ ਦੇ ਫਸਲਾਂ ਦਾ ਪੂਰਾ ਰੇਟ ਨਹੀਂ ਮਿਲਦਾ, ਉਹਨਾਂ 'ਤੇ ਐਮ ਐਸ ਪੀ ਲਾਗੂ ਨਹੀਂ ਹੁੰਦੀ। ਪੂਰੇ ਦੇਸ਼ ਵਿੱਚ ਐਮ ਐਸ ਪੀ ਲਾਗੂ ਹੋਣੀ ਚਾਹੀਦੀ ਹੈ। ਪੂਰੇ ਦੇਸ਼ ਵਿੱਚ ਇੱਕੋ ਜਿਹੜਾ ਰੇਟ ਹੋਣਾ ਚਾਹੀਦਾ ਸਾਰੀਆਂ ਫਸਲਾਂ ਦਾ। ਸੋ ਇਸ ਕਰਕੇ ਸਾਰੇ ਕਿਸਾਨ ਜਿਹੜੇ ਨੇ ਉਹਨਾਂ 'ਚ ਬੜਾ ਰੋਸ ਹੈ ਔਰ ਉਹ ਰੋਸ ਵਜੋਂ ਅੱਜ ਜਿਹੜਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ ਯੂਪੀ ਵਿੱਚ ਵੀ, ਪੰਜਾਬ ਵਿੱਚ ਵੀ। ਸੋ ਇਹ ਜਿਹੜਾ ਯੂਪੀ ਸਰਕਾਰ ਨੂੰ ਵੀ ਹੁਣ ਜਿਹੜਾ ਕਿ ਹੱਥਾਂ ਪੈਰਾਂ ਦੀ ਪਈ ਹੋਈ ਹੈ ਵੀ ਯੂਪੀ ਦੇ ਕਿਸਾਨ ਪਹਿਲਾਂ ਚੁੱਪ ਸੀ, ਹੁਣ ਜਿਹੜਾ ਕਿਸਾਨ ਆਗੂ ਰਕੇਸ਼ ਟਿਕੈਤ ਨੇ ਬੜੇ ਠੋਕ ਕੇ ਕਹਿ ਤਾ ਕਿ ਅਸੀਂ ਯੂਪੀ ਵਿੱਚੋਂ ਵੀ ਬੜੇ ਵੱਡੀ ਮਾਤਰਾ ਵਿੱਚ ਕਿਸਾਨ ਜਿਹੜੇ ਦਿੱਲੀ ਜਾਣ ਵਾਸਤੇ ਇੱਥੋਂ ਲੈ ਕੇ ਚੱਲਾਂਗੇ। ਸੋ ਹੁਣ ਦਿੱਲੀ ਸਰਕਾਰ ਨੂੰ ਜਿਹੜਾ ਕਿ ਘੇਰਨ ਦੀ ਪੂਰੀ ਤਰ੍ਹਾਂ ਤਿਆਰੀ ਹੈ। ਉਨੱਤੀ ਫਰਵਰੀ ਤੱਕ ਜੇਕਰ ਸਰਕਾਰ ਕੁਛ ਨਹੀਂ ਮੰਨਦੀ, ਤਾਂ ਫਿਰ ਉਨੱਤੀ ਫਰਵਰੀ ਨੂੰ ਦਿੱਲੀ ਜਾਣ ਦੇ ਚਾਲੇ ਪਾਏ ਜਾਣਗੇ ਤੇ ਦਿੱਲੀ ਸਰਕਾਰ ਨੂੰ ਜਿਹੜਾ ਕਿ ਘੇਰਿਆ ਜਾਵੇਗਾ ਔਰ Modi ਨੂੰ ਜਿਹੜਾ ਕਿ ਫਿਰ ਕਿਸਾਨਾਂ ਦੇ ਅੱਗੇ ਝੁਕਣਾ ਪਵੇਗਾ। ਧੰਨਵਾਦ।